ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, ਐਨਡੀਆਰਐਫ ਆਉਂਦਾ, ਹੋਮ ਗਾਰਡਸ ਆਉਂਦਾ ਹੈ, ਐਨਸੀਸੀ ਆਉਂਦਾ ਹੈ, ਇਸ ਤਰ੍ਹਾਂ ਦੀਆਂ ਬਾਰਾਂ ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ ਐਨਜੀਓਜ਼ ਹੈਗੀਆਂ ਨੇ, ਉਹ ਵੀ ਪਾਰਟਿਸਿਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ, ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ।
ਫਰੀਦਕੋਟ ਜ਼ਿਲ੍ਹੇ ਅੰਦਰ ਜਾਂ ਫਰੀਦਕੋਟ ਸ਼ਹਿਰ ਦੇ ਅੰਦਰ ਕਿਹੜੇ ਕਿਹੜੇ ਏਰੀਏ ਜਿੱਥੇ ਮੌਕ ਡਰਿੱਲ ਹੋਏਗੀ ਔਰ ਇੱਕ ਬਲੈਕਆਊਟ ਨੂੰ ਲੈ ਕੇ ਕਿੰਨਾ ਟਾਈਮ ਹੋਏਗਾ?
ਜਿਹੜੀ ਮੌਕ ਡਰਿਲ ਹੈ, ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਜਿਹੜਾ ਬਲੈਕਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕਆਊਟ ਕਰਾਂਗੇ। ਨੌਂ ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ ਪੰਦਰਾਂ ਤੋਂ ਵੀਹ ਮਿੰਟ ਦਾ ਅਸੀਂ ਇਹ ਬਲੈਕਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕਆਊਟ ਕਰਨਾ ਪੈਂਦਾ, ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ।
ਬਲੈਕਆਊਟ ਦੌਰਾਨ ਲੋਕਾਂ ਨੂੰ ਕਿਸ ਤਰ੍ਹਾਂ ਦਾ ਮਤਲਬ?
ਉਪਾਅ ਕਰਨੇ ਪਏ?
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ ਡੀਪੀਆਰਓ ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ।
ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਕੋਟਕਪੂਰਾ ਜਿਹੜਾ ਹੈਗਾ ਉਹ ਆਲਰੇਡੀ ਨਕਸ਼ੇ ਦੇ ਉੱਪਰ ਹੈਗਾ ਔਰ ਅੱਜ ਆਪਾਂ ਮੌਕ ਡਰਿੱਲ ਕੀਤੀ ਗਈ ਹੈਗੀ ਹੈ ਬੋਲੀ ਚਲੋ, ਬੋਲੀ ਚਲੋ।
ਮਾਈਕ ਦੇ ਉਹਦੀ ਆਵਾਜ਼।
ਜਿਹਦੀ ਰਹਿਨੁਮਾਈ ਹੇਠ ਅੱਜ ਕੋਟਕਪੂਰਾ ਵਿਖੇ ਮੌਕ ਡਰਿੱਲ ਕੀਤੀ ਗਈ। ਇਹ ਮੌਕ ਡਰਿੱਲ ਤਾਂ ਕੀਤੀ ਗਈ ਕਿ ਸੰਕਟ ਦੇ ਕਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੈਗਾ, ਹਾਲਾਤਾਂ ਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ। ਉਹਦੇ ਵਿੱਚ ਸਿਵਲ ਡਿਫੈਂਸ ਨੇ ਭਾਗ ਲਿਆ, ਮੈਡੀਕਲ ਟੀਮਾਂ ਨੇ ਭਾਗ ਲਿਆ, ਠੀਕ ਹੈ ਜੀ, ਔਰ ਸਾਰਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੇ ਸਾਰਾ ਅੱਜ ਭਾਗ ਲਿਆ ਹੈਗਾ। ਔਰ
ਓ ਯਾਰ ਸਰ, ਪਬਲਿਕ ਨੂੰ ਕੋਈ ਇਹ ਮੈਸੇਜ ਕਿਸ ਤਰ੍ਹਾਂ ਪਹੁੰਚਾ ਰਹੇ ਹੋ?
ਮੈਸੇਜ ਇੱਕ ਸੰਕਟ ਕਾਲ ਜਿਹੜਾ ਹੈਗਾ, ਇੱਕ ਡਰਿੱਲ ਹੈਗੀ ਹੈ।
ਥੋੜਾ ਨੀਵਾਂ ਕਰੋ ਚੋਪੜਾ ਜੀ।
ਡਰਿੱਲ ਦੇ ਵਿੱਚ ਅਸੀਂ ਦਿਖਾਇਆ ਹੈਗਾ ਵੀ ਸੰਕਟ ਕਾਲ ਨੂੰ ਕਿਵੇਂ ਨਜਿੱਠਣਾ ਹੈਗਾ। ਇਹਦੇ ਵਿੱਚ ਸਾਨੂੰ ਕੋਈ ਜਿਹੜੀ ਹੈਗੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਜਦੋਂ ਇਸ ਤਰ੍ਹਾਂ ਦੇ ਸੰਕਟ ਸਾਡੇ ਉੱਪਰ ਆ ਜਾਂਦੇ ਹੈਗੇ ਆ, ਔਰ ਪਹਿਲਾਂ ਵੀ ਸਾਡੇ ਉੱਪਰ ਆਏ ਹੈਗੇ ਆ, ਲੇਕਿਨ ਉਹਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਅਸੀਂ ਡੋਲੇ ਨਹੀਂ ਹੈਗੇ ਆ। ਔਰ ਜਿਸ ਤਰ੍ਹਾਂ ਹੁਣ ਪਾਕਿਸਤਾਨ ਤੇ ਇੰਡੀਆ ਦਾ ਜੋ ਆ ਰਿਹਾ ਹੈਗਾ, ਪਿਛਲੇ ਆਪਾਂ ਕਈ ਦਿਨਾਂ ਤੋਂ ਦੇਖਣ ਚ ਆ ਰਿਹਾ ਹੈਗਾ, ਉਸ ਸੰਬੰਧ ਚ ਅਸੀਂ ਇੱਕ ਡਰਿੱਲ ਕੀਤੀ ਹੈਗੀ ਹੈ। ਤਾਂ ਇਹ ਚਾਰ ਵਜੇ ਸਾਇਰਨ ਜਿਹੜੇ ਹੈਗੇ ਆ ਵਜਾਏ ਗਏ ਔਰ ਸਾਇਰਨ ਦੇ ਜਿਹੜੇ ਹੈਗੇ ਆ ਉਹ ਦੋ ਮਿੰਟ ਦਾ ਸੀਗਾ। ਉਹਦੇ ਵਿੱਚ ਇੱਕ ਸੰਕੇਤ ਹੁੰਦਾ ਹੈਗਾ ਵੀ ਤੁਸੀਂ ਸਾਰਿਆਂ ਨੇ ਜਿਹੜੇ ਆਸੇ ਪਾਸੇ ਦੇ ਇਲਾਕਾ 'ਚ ਰਹਿ ਰਹੇ ਹੈਗੇ ਆ, ਸਿਵਲੀਅਨ ਹੈਗੇ ਆ, ਉਹ ਆਪਣੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ।
ਸਰ, ਸ਼ਹਿਰਾਂ 'ਚ ਦੇਖਿਆ ਗਿਆ ਵੀ ਅਨਾਉਂਸਮੈਂਟ ਹੋ ਰਹੀ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਕਵਰ ਕਰੋਗੇ?
ਪਿੰਡਾਂ ਦੇ ਵਿੱਚ ਵੀ ਸਾਰੇ ਅਸੀਂ ਅਨਾਉਂਸਮੈਂਟ ਕਰਾ ਰਹੇ ਹੈਗੇ ਆ, ਗੁਰਦੁਆਰਾ ਸਾਹਿਬਾਂ 'ਚ ਅਨਾਉਂਸਮੈਂਟ ਕਰਾ ਰਹੇ ਹੈਗੇ, ਰੈਗੂਲਰ ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਹੈਗੀਆਂ ਸਾਡੀਆਂ।
ਮੌਕ ਡਰਿੱਲ ਪਿੰਡਾਂ 'ਚ ਵੀ ਹੋਏਗੀ?
ਔਰ ਉੱਥੇ ਪਹਿਰੇ ਪਹਿਰੇ ਵੀ ਅਸੀਂ ਲਗਾ ਰਹੇ ਹੈਗੇ ਆ, ਠਿਕਰੀ ਪਹਿਰੇ ਲਗਾਵਾਂਗੇ ਰਾਤ ਨੂੰ। ਕੋਈ ਮੰਨ ਲਓ ਕੋਈ ਉੱਥੇ ਕੋਈ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈਗੀ ਆ ਤਾਂ ਕਿ ਉਸ ਨੂੰ ਅਸੀਂ ਉਸੇ ਵੇਲੇ ਹੀ ਨਜਿੱਠ।